ਲਓ ਜੀ ਬਾਈ, ਸਤਿ ਸ੍ਰੀ ਅਕਾਲ। ਬਾਈ Harpal Singh ਜੀ, ਲਓ ਜੀ ਖਮਾਣੋਂ ਤੋਂ ਸਟਾਲ ਦਾ ਕੰਮ ਕਰਦੇ ਨੇ ਬਾਈ ਜੀ। ਸਾਡੇ ਕੋਲ ਅੱਜ ਆਏ ਹੋਏ ਨੇ, ਸਬਜ਼ੀ ਫਰਾਈ ਕਰ ਰਹੇ ਨੇ ਬਾਈ ਜੀ। ਬਾਈ ਸਤਿ ਸ੍ਰੀ ਅਕਾਲ ਜੀ। ਬਾਈ ਜੀ, ਕਾਹਦਾ ਕੰਮ ਹੈ ਤੁਹਾਡਾ?
ਆਹ ਸਟਾਲ ਦਾ ਕੰਮ ਹੈ ਜੀ, ਕੋਈ ਮਰਜ਼ੀ ਸਟਾਲ ਬਣਾਓ।
ਅੱਛਾ ਜੀ।
ਭੱਲਾ, ਗੋਲਗੱਪਾ।
ਹਾਂਜੀ, ਠੀਕ ਹੈ ਜੀ।
ਕੋਈ ਵੀ ਫਰੂਟ, ਕੋਈ ਸਟਾਲ, ਕੋਈ ਵੀ ਆ।
ਅੱਛਾ, ਵਿਆਹ ਸ਼ਾਦੀਆਂ ਸਾਰੇ?
ਹਾਂਜੀ, ਹਾਂਜੀ, ਸਾਰੇ।
ਅੱਛਾ, ਠੀਕ ਹੈ ਜੀ। ਆਪਣਾ ਨੰਬਰ ਵਗੈਰਾ ਦੱਸ ਦਿਓ।
ਨੰਬਰ ਤੁਹਾਡਾ 9876153994।
ਠੀਕ ਹੈ ਜੀ ਵੀਰ ਜੀ, ਬਹੁਤ ਵਧੀਆ ਵੀਰ ਜੀ। ਤੁਹਾਨੂੰ ਕੋਈ ਨਹੀਂ, ਸੰਗਤ ਮੌਕਾ ਦਊਗੀ। ਬਾਕੀ ਲਓ ਜੀ, ਹਲਵਾਈ ਪਾਣੀ ਦਾ ਵੀ ਕੰਮ ਨਾਲ ਚੱਲਦਾ। ਆ ਲਓ ਜੀ, ਇਹ ਸਬਜ਼ੀ ਫਰਾਈ ਹੋ ਰਹੀ ਹੈ। ਆ ਦੇਖੀ ਮਾੜਾ ਜਿਹਾ।
ਇੱਧਰ ਸਾਡੇ ਹਲਵਾਈ ਜੀ ਨੇ।
ਇੱਧਰ ਬੂਟਾ ਸਿੰਘ ਹਲਵਾਈ, ਅੱਜ ਸਵੇਰ ਤੋਂ ਚੱਲਿਆ ਹੋਇਆ ਕੰਮ।
ਆ ਸਲਾਮ ਕਰ ਦਈਏ ਤੈਨੂੰ।
ਤੇ ਬਾਈ ਜੀ ਸਾਡੇ ਕੌਫੀ ਵਾਲੇ। ਬਾਈ ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਚੱਲਦੀ ਜੀ ਕੌਫੀ? ਚਲੋ ਠੀਕ ਹੈ ਜੀ। ਲਓ ਜੀ, ਬਾਈ ਕੌਫੀ ਤੇ ਲੱਗਿਆ ਆਪਣੀ ਡਿਊਟੀ ਤੇ।
ਰਾਤ ਦਾ 9 ਵਜੇ ਆ ਗਏ ਆਪਾਂ, ਤਿਆਰੀ ਕਰ ਲਓ। ਹੁਣ ਵਿਹਲੇ ਆ, ਕੋਈ ਨਹੀਂ, ਅੜ ਗਿਆ ਕੰਮ ਤੁਹਾਡੇ ਵੀ ਕਢਾ ਸਕਦੇ ਆ, ਤੁਹਾਡੇ ਕਰਾ ਸਕਦੇ ਆ।
ਹਾਂਜੀ, ਹਾਂਜੀ।
ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਬਾਈ ਜੀ ਖਮਾਣੋਂ ਤੋਂ ਸੇਠੀ ਸਾਹਿਬ ਜੀ, ਇਹਨਾਂ ਦਾ ਕੈਟਰਿੰਗ ਦਾ, ਸਟਾਲਾਂ ਦਾ ਕੰਮ ਹੈ ਜੀ। ਲਓ ਜੀ, ਬਹੁਤ ਸੋਹਣਾ ਕੰਮ ਸਜਾਇਆ ਹੈ ਇਹਨਾਂ ਨੇ ਸਟਾਲਾਂ ਦਾ, ਸੇਠੀ ਬਾਈ ਜੀ।
ਸ਼ਗਨ ਨਾ ਕਰਾਉਣਾ ਪਹਿਲਾਂ।
ਲਓ ਜੀ, ਸੇਠੀ ਬਾਈ ਜੀ ਖਮਾਣੋਂ ਤੋਂ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਕਿਵੇਂ ਚੱਲਦਾ ਸਟਾਲਾਂ ਦਾ ਕੰਮ ਜੀ?
ਬਹੁਤ ਵਧੀਆ ਚੱਲਦਾ ਵੀਰੇ।
ਇਹ ਆਪਣਾ ਕੰਮ ਹੈ ਜੀ?
ਹਾਂਜੀ।
ਲਓ ਜੀ, ਪ੍ਰਧਾਨ ਜੀ ਨੇ ਖਮਾਣੋਂ ਤੋਂ ਆ, ਇਹਨਾਂ ਦਾ ਸਟਾਲਾਂ ਦਾ ਕੰਮ ਹੈ ਜੀ।
ਸਟਾਲ ਲੱਗੀ ਮੂਹਰੇ, ਟਿੱਕੀ ਦੀ ਲੱਗੀ ਹੈ ਵੀਰੇ।
ਠੀਕ ਹੈ ਜੀ।
ਦਹੀਂ ਭੱਲਾ ਜੀ, ਤੀਜੇ।
ਲਓ ਜੀ, ਤਿਆਰੀ ਕਰ ਰਹੇ ਨੇ ਜੀ ਸਾਰਾ ਕੁਝ। ਬਹੁਤ ਵਧੀਆ ਇਹਨਾਂ ਦਾ ਕੰਮ ਹੈ ਇਹ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਨਾਲੇ ਇਹਨਾਂ ਨੂੰ ਮੌਕਾ ਦਿਓ ਸੇਵਾ ਦਾ। ਲਓ ਜੀ, ਗੋਲ ਗੱਪਿਆਂ ਵਾਲਾ ਪਾਣੀ, ਬਹੁਤ ਜਾਣੀ ਫਰੈਸ਼ ਕੰਮ ਰੱਖਦੇ ਨੇ ਪੂਰਾ ਜੀ ਇਹ। ਲਓ ਜੀ, ਚਾਟ, ਦਹੀਂ ਭੱਲਾ, ਟਿੱਕੀ, ਜੋ ਵੀ ਆ, ਸਾਰਾ ਕੁਝ ਚੱਲੂਗਾ ਜੀ।
ਆਪਣਾ ਚੈਨਲ ਤੇ ਪਾਉਣੀ ਆ ਆਪਾਂ, ਦੋ ਤਿੰਨ ਵੀਡੀਓ ਪਾਉਣੀ ਤੇ ਪਾਉਣੀ ਆ।
ਲਓ ਜੀ। ਵੀਰ ਜੀ, ਦੱਸ ਦਿਓ ਹੋਰ ਆਪਣਾ ਨੰਬਰ ਵਗੈਰਾ ਇਹਦੇ ਵਿੱਚ ਬੋਲ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੀਰ ਜੀ। ਵੀਰ ਜੀ, ਆਪਣਾ ਹੈਗਾ ਧਰਮੀ ਸਪੈਸ਼ਲ ਚਾਟ ਭੰਡਾਰ ਖਮਾਣੋਂ ਜੀ। ਆਪਣਾ ਫੋਨ ਨੰਬਰ ਹੈਗਾ 9856974568 ਜੀ।
ਠੀਕ ਹੈ।
ਜਦ ਮਰਜ਼ੀ ਕਨੈਕਟ ਕਰ ਸਕਦੇ ਜੀ, ਦਿਨ ਰਾਤ ਦਾ ਪ੍ਰੋਗਰਾਮ ਹੋਵੇ ਤੇ ਆਪਾਂ ਪਰ ਪਲੇਟ ਦਾ ਵੀ ਕਰਦੇ ਹਾਂ ਜੀ।
ਠੀਕ ਹੈ ਵੀਰ ਜੀ, thank you, ਬਹੁਤ ਧੰਨਵਾਦ ਤੁਹਾਡਾ ਜੀ।
ਸਰ।